ਤਰੀਕ 24 ਅਗਸਤ 1984, ਫਲਾਈਟ ਇੰਡੀਅਨ ਏਅਰਲਾਈਨਸ ਬੋਇੰਗ 737, ਹਾਈਜੈਕਰਸ ਸੱਤ ਸਿੱਖ ਚੜ੍ਹਦੀ ਉਮਰ ਦੇ ਲਮਰੇਜ਼ ਨੌਜਵਾਨ। ਮਕਸਦ ਜੂਨ 84 ਵਿੱਚ ਦਰਬਾਰ ਸਾਹਿਬ ਤੇ ਹੋਏ ਅਟੈਕ ਦਾ ਰੋਸ ਪ੍ਰਗਟਾਵਾ।
The Indian news agency said the hijackers belonged to an outlawed
Lahore, Pakistan. They're threatening the Indian government pays a $25 million ransom.
Hijackers ने ये प्लेन हाईजैक किया।
In 1984, there was a hijacking. I was part of the team which was
ਇਹ ਇੱਕ ਡੋਮੈਸਟਿਕ ਫਲਾਈਟ ਸੀ, ਜਿਸ ਨੇ ਦਿੱਲੀ ਪਾਲਮ ਹਵਾਈ ਅੱਡੇ ਤੋਂ ਵਾਇਆ ਚੰਡੀਗੜ੍ਹ ਹੋ ਕੇ ਸ਼੍ਰੀਨਗਰ ਜਾਣਾ ਸੀ। ਇਸ ਜਹਾਜ਼ ਵਿੱਚ ਸਣੇ ਕ੍ਰਿਊ ਮੈਂਬਰਾਂ ਦੇ 87 ਯਾਤਰੀ ਸਵਾਰ ਸਨ। ਇਹ ਹਾਈਜੈਕਰਸ ਉਰਫ ਸੱਤ ਸਿੱਖ ਨੌਜਵਾਨ, ਜਿਨ੍ਹਾਂ ਦੀ ਅਗਵਾਈ ਸਰਦਾਰ ਕਮਲਜੀਤ ਸਿੰਘ ਸੰਧੂ, ਜੋ ਕਿ All India Sikh Student Federation ਦੇ ਮੈਂਬਰ ਸਨ, ਕਰ ਰਹੇ ਸਨ। 24 ਅਗਸਤ 1984 ਦੀ ਸਵੇਰ ਚੰਡੀਗੜ੍ਹ ਏਅਰਪੋਰਟ ਤੋਂ ਤਿੰਨ ਵੱਖ-ਵੱਖ ਟੀਮਾਂ ਬਣਾ ਕੇ ਇਹ ਹਾਈਜੈਕਰਸ ਹਵਾਈ ਜਹਾਜ਼ ਵਿੱਚ ਇੱਕ ਆਮ ਯਾਤਰੀ ਦੀ ਤਰ੍ਹਾਂ ਦਾਖਲ ਹੁੰਦੇ ਹਨ, ਬਗੈਰ ਕਿਸੇ ਹਥਿਆਰਬੰਦੀ ਤੋਂ। ਇਹਨਾਂ ਸਿੱਖ ਨੌਜਵਾਨਾਂ ਨੇ ਜਹਾਜ਼ ਦੀਆਂ ਸੀਟਾਂ ਵੀ ਬੜੇ ਸੁਚੱਜੇ ਢੰਗ ਨਾਲ ਬੁੱਕ ਕਰ ਰੱਖੀਆਂ ਸਨ, ਤਾਂ ਕਿ ਹਾਈਜੈਕਿੰਗ ਵਿੱਚ ਕੋਈ ਦਿੱਕਤ ਨਾ ਆਵੇ। ਜਹਾਜ਼ ਦੀਆਂ ਸਭ ਤੋਂ ਅਗਲੀਆਂ ਦੋ ਸੀਟਾਂ, ਵਿਚਕਾਰ ਤਿੰਨ ਸੀਟਾਂ ਤੇ ਅਖੀਰ ਦੀਆਂ ਦੋ ਸੀਟਾਂ। ਹੁਣ ਸਵਾਲ ਇਹ ਕਿ ਬਗੈਰ ਕਿਸੇ ਅਸਲੇ ਤੋਂ ਇਹ ਜਹਾਜ਼ ਹਾਈਜੈਕ ਹੋਇਆ ਤਾਂ ਹੋਇਆ ਕਿਵੇਂ? ਇਹਨਾਂ ਸਿੱਖ ਨੌਜਵਾਨਾਂ ਕੋਲ ਇੱਕ ਕੈਮਰਾ ਸੀ, ਜਿਸ ਵਿੱਚ ਡਿਜੀਟਲ ਵਾਚ ਫਿੱਟ ਕਰਕੇ ਉਸ ਨੂੰ ਟਾਈਮ ਬੰਬ ਦੀ ਸ਼ਕਲ ਵਿੱਚ ਪੇਸ਼ ਕੀਤਾ ਗਿਆ ਤੇ ਇੱਕ ਖਾਂਸੀ ਦੀ ਦਵਾਈ ਵਾਲੀ ਸ਼ੀਸ਼ੀ ਵਿੱਚ ਜੁੱਤੀ ਦਾ ਤਸਮਾ ਬੰਨ੍ਹ ਕੇ ਉਸ ਨੂੰ ਪੈਟਰੋਲ ਬੰਬ ਬਣਾ ਲਿਆ ਜਾਂਦਾ ਹੈ। ਹੁਣ ਜਦੋਂ ਏਅਰ ਹੋਸਟੈਸ ਪਾਇਲਟ ਵੀਕੇ ਮਹਿਤਾ ਤੇ ਉਪ ਪਾਇਲਟ ਮਿਸਟਰ ਘਈ ਲਈ ਖਾਣਾ ਲੈ ਕੇ ਜਾਂਦੀ ਹੈ, ਤਾਂ ਅਗਲੀਆਂ ਦੋ ਸੀਟਾਂ ਤੇ ਬੈਠੇ ਸਿੱਖ ਨੌਜਵਾਨ ਤੁਰੰਤ ਹਰਕਤ ਵਿੱਚ ਆਉਂਦੇ ਨੇ ਤੇ ਉਸ ਦੇ ਨਾਲ ਹੀ ਕਾਕਪਿਟ ਭਾਵ ਪਾਇਲਟ ਰੂਮ ਵਿੱਚ ਦਾਖਲ ਹੋ ਜਾਂਦੇ ਨੇ ਤੇ ਪਾਇਲਟ ਮਹਿਤਾ ਦੀ ਗਰਦਨ ਤੇ ਆਪਣੀ ਕਿਰਪਾਨ ਰੱਖ ਦਿੰਦੇ ਨੇ। ਉਸ ਵੇਲੇ ਸਿੱਖਾਂ ਨੂੰ ਛੋਟੀ ਸ਼੍ਰੀ ਸਾਹਿਬ ਲੈ ਕੇ ਜਾਣ ਦੀ ਇਜਾਜ਼ਤ ਸੀ ਤੇ ਉਪ ਪਾਇਲਟ ਨਾਲ ਕੁੱਟਮਾਰ ਕਰਕੇ ਉਸ ਨੂੰ ਯਾਤਰੀਆਂ ਵਾਲੀ ਸੀਟ ਨਾਲ ਬੰਨ੍ਹ ਲਿਆ ਜਾਂਦਾ ਹੈ। ਦੂਜੇ ਪਾਸੇ ਬਾਕੀ ਹਾਈਜੈਕਰਸ ਨੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ ਤੇ ਨਕਲੀ ਟਾਈਮ ਬੰਬ ਤੇ ਪੈਟਰੋਲ ਬੰਬ ਦਿਖਾ ਕੇ ਯਾਤਰੀਆਂ ਨੂੰ ਡਰਾ ਲਿਆ ਜਾਂਦਾ ਹੈ। ਪਰ ਬਾਅਦ ਵਿੱਚ ਉਹਨਾਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੀ ਲੜਾਈ ਤੇ ਰੋਸ ਸਿਰਫ ਭਾਰਤੀ ਸਰਕਾਰ ਨਾਲ ਹੈ ਤੇ ਉਹ ਯਾਤਰੀਆਂ ਨੂੰ ਕੁਝ ਵੀ ਨਹੀਂ ਕਹਿਣਗੇ ਤੇ ਮਗਰੋਂ ਪੈਸੇਂਜਰਸ ਵੱਲੋਂ ਵੀ ਉਹਨਾਂ ਨਾਲ ਸਹਿਯੋਗ ਕੀਤਾ ਜਾਂਦਾ ਹੈ। ਇਸ ਹਾਈਜੈਕਿੰਗ ਦਾ ਮਕਸਦ ਸਿਰਫ ਤੇ ਸਿਰਫ ਜੂਨ 1984 ਨੂੰ ਦਰਬਾਰ ਸਾਹਿਬ ਵਿਖੇ ਹੋਏ ਆਪਰੇਸ਼ਨ ਬਲੂ ਸਟਾਰ ਦਾ ਰੋਸ ਪ੍ਰਗਟਾਵਾ ਸੀ। ਹੁਣ ਸਭ ਤੋਂ ਪਹਿਲਾਂ ਹਾਈਜੈਕਰਸ ਦੁਆਰਾ ਹਵਾਈ ਜਹਾਜ਼ ਦੇ ਦਰਬਾਰ ਸਾਹਿਬ ਦੇ ਬਹੁਤ ਨਜ਼ਦੀਕ ਤੋਂ ਦੋ ਚੱਕਰ ਲਗਵਾਏ ਗਏ, ਤਾਂ ਕਿ ਬਾਕੀ ਸਾਰੇ ਇਹ ਦੇਖ ਸਕਣ ਕਿ ਭਾਰਤੀ ਹਕੂਮਤ ਨੇ ਸਿੱਖ ਕੌਮ ਨਾਲ ਕੀ ਘਾਣ ਕੀਤਾ ਹੈ।
ਉਪਰੰਤ ਫਲਾਈਟ ਨੂੰ ਲਾਹੌਰ ਏਅਰਪੋਰਟ ਤੇ ਉਤਾਰਿਆ ਗਿਆ। ਪਾਕਿਸਤਾਨ ਅਥਾਰਟੀਜ਼ ਨਾਲ ਹਾਈਜੈਕਰਸ ਦੇ ਹੈੱਡ ਕਮਲਜੀਤ ਸਿੰਘ ਸੰਧੂ ਦੀ ਲਗਾਤਾਰ ਗੱਲ ਹੁੰਦੀ ਰਹੀ ਤੇ ਪਾਕਿਸਤਾਨ ਅਥਾਰਟੀਜ਼ ਨੇ ਹਾਈਜੈਕਿੰਗ ਨੂੰ ਰੋਕਣ ਲਈ ਤੇ ਉਹਨਾਂ ਨੌਜਵਾਨਾਂ ਨੂੰ ਪਾਕਿਸਤਾਨ ਵਿੱਚ ਹੀ ਪਨਾਹ ਲੈਣ ਲਈ ਕਿਹਾ, ਪਰ ਉਹ ਇਸ ਰੋਸ ਪ੍ਰਦਰਸ਼ਨ ਨੂੰ ਇੰਟਰਨੈਸ਼ਨਲ ਲੈਵਲ ਤੇ ਇੱਕ ਵੱਡਾ ਰੂਪ ਦੇਣਾ ਚਾਹੁੰਦੇ ਸਨ ਤੇ ਉੱਥੋਂ ਕੁਝ ਅਸਲਾ ਲੈ ਉਡਾਨ ਨੂੰ ਭਰ ਲਿਆ ਜਾਂਦਾ ਹੈ। ਕੁਝ ਚਿਰ ਅਸਮਾਨ ਦੇ ਚੱਕਰ ਲਾਉਣ ਤੋਂ ਬਾਅਦ ਫਿਊਲ ਖਤਮ ਹੋਣ ਦੀ ਸਥਿਤੀ ਵਿੱਚ ਕਰਾਚੀ ਏਅਰਪੋਰਟ ਤੇ ਜਹਾਜ਼ ਨੂੰ ਉਤਾਰਿਆ ਗਿਆ ਤੇ ਉੱਥੋਂ ਫਿਊਲ ਰੀਫਿਲ ਕਰਵਾ ਫਲਾਈਟ ਬਹਿਰੀਨ ਲਈ ਰਵਾਨਾ ਕਰ ਲਈ ਗਈ। ਉੱਥੇ ਜਹਾਜ਼ ਨੂੰ ਉਤਾਰਨ ਦੀ ਅਨੁਮਤੀ ਨਾ ਮਿਲਣ ਤੇ ਅੰਤ ਦੁਬਈ ਏਅਰਪੋਰਟ ਦੇ ਚੱਕਰ ਕੱਟਣ ਲੱਗੇ। ਦੁਬਈ ਅਥਾਰਟੀਜ਼ ਵੀ ਜਹਾਜ਼ ਨੂੰ ਉਤਾਰਨ ਦੀ ਮਨਜ਼ੂਰੀ ਨਹੀਂ ਦੇ ਰਹੀ ਸੀ। ਫਿਊਲ ਖਤਮ ਹੋਣ ਤੇ ਜਹਾਜ਼ ਨੂੰ ਹੁਣ ਸਮੁੰਦਰ ਵਿੱਚ ਉਤਾਰਨ ਦੀ ਸਥਿਤੀ ਬਣ ਗਈ, ਪਰ ਅਖੀਰ ਕਮਲਜੀਤ ਸਿੰਘ ਸੰਧੂ ਤੇ ਪਾਇਲਟ ਮਹਿਤਾ ਦੀ ਦੁਬਈ ਅਥਾਰਟੀਜ਼ ਨਾਲ ਸੰਘਰਸ਼ੀ ਗੱਲਬਾਤ ਹੋਈ ਤੇ ਇੰਦਰਾ ਗਾਂਧੀ ਦੇ ਦੁਬਈ ਦੇ ਪ੍ਰੈਜ਼ੀਡੈਂਟ ਨੂੰ ਸਿਫਾਰਿਸ਼ ਮਗਰੋਂ ਜਹਾਜ਼ ਨੂੰ ਦੁਬਈ ਏਅਰਪੋਰਟ ਤੇ ਉਤਾਰ ਦਿੱਤਾ ਜਾਂਦਾ ਹੈ। UAE defence minister Sheikh Mohammed bin Rashid ਲਗਾਤਾਰ ਹਾਈਜੈਕਰਸ ਦੇ ਹੈੱਡ ਕਮਲਜੀਤ ਸਿੰਘ ਸੰਧੂ ਨਾਲ ਗੱਲਬਾਤ ਕਰਦੇ ਰਹੇ। ਹੁਣ ਸਿੱਖ ਨੌਜਵਾਨਾਂ ਦੀਆਂ ਅਹਿਮ ਮੰਗਾਂ ਕਿ ਦਰਬਾਰ ਸਾਹਿਬ ਤੋਂ ਇੰਡੀਅਨ ਆਰਮੀ ਨੂੰ ਹਟਾਇਆ ਜਾਵੇ ਤੇ ਉਹਨਾਂ ਸਾਰੇ ਸਿੱਖ ਨੌਜਵਾਨਾਂ ਨੂੰ ਅਮਰੀਕਾ ਵਿੱਚ ਰਾਜਨੀਤਿਕ ਪਨਾਹ ਦਿਵਾਈ ਜਾਵੇ, ਮੰਨ ਲਈਆਂ ਗਈਆਂ ਤੇ ਸਹਿਮਤੀ ਬਣ ਗਈ। ਜਹਾਜ਼ ਹਾਈਜੈਕਰਸ ਤੋਂ ਛੁਡਵਾ ਲਿਆ ਗਿਆ ਸੀ। ਬਕਾਇਦਾ ਹਾਈਜੈਕਰਸ ਦੇ ਅਮਰੀਕੀ ਪਾਸਪੋਰਟ ਤਿਆਰ ਕਰਵਾਏ ਗਏ ਤੇ 7 ਦਿਨ ਯੂਏਈ ਦੀ ਕਸਟਡੀ ਵਿੱਚ ਰਹਿਣ ਮਗਰੋਂ ਅੰਤ ਇਹਨਾਂ ਸਿੱਖ ਨੌਜਵਾਨਾਂ ਨੂੰ ਅਮਰੀਕਾ ਲਿਜਾਣ ਵਾਸਤੇ ਇੱਕ ਜਹਾਜ਼ ਵਿੱਚ ਚੜਾਇਆ ਗਿਆ, ਜਿਸ ਵਿੱਚ ਕਿ 30-35 ਇੰਡੀਅਨ ਆਰਮੀ ਦੇ ਕਮਾਂਡੋ ਪਹਿਲਾਂ ਤੋਂ ਹੀ ਬੈਠੇ ਹੋਏ ਸਨ। ਉਹ ਸਮਝ ਗਏ ਕਿ ਯੂਏਈ ਦੀ ਸਰਕਾਰ ਨੇ ਉਹਨਾਂ ਨਾਲ ਧੋਖਾ ਕੀਤਾ ਹੈ ਤੇ ਉਹਨਾਂ ਸਾਰੇ ਸਿੱਖ ਨੌਜਵਾਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਹਾਈਜੈਕਿੰਗ ਪੂਰੇ 46 ਘੰਟੇ ਤੱਕ ਬਰਕਰਾਰ ਰਹੀ, ਜੋ ਕਿ ਉਸ ਸਮੇਂ ਦੀ ਸਭ ਤੋਂ ਲੰਮੀ ਹਾਈਜੈਕਿੰਗ ਸੀ। ਇਸ ਦੌਰਾਨ ਕਿਸੇ ਵੀ ਯਾਤਰੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ, ਜਿਸ ਦੀ ਪੁਸ਼ਟੀ ਖੁਦ ਯਾਤਰੀ ਨੇ ਆਪਣੀ ਵਾਪਸੀ ਦੌਰਾਨ ਕਰੀ।
Hijackers ने ये प्लेन हाईजैक किया, but the hijackers were very sweet and they were very mild and they treated us very nicely and gave us all the comforts. सब उन्होंने हमको सहूलियत दी।
ਇਹਨਾਂ ਸਿੱਖ ਨੌਜਵਾਨਾਂ ਦੇ ਅੰਦਰ ਸਰਕਾਰ ਵੱਲੋਂ ਹੋਏ ਦਰਬਾਰ ਸਾਹਿਬ ਤੇ ਹਮਲੇ ਦਾ ਦਰਦ ਸੀ, ਜਿਸ ਦੇ ਰੋਸ ਮੁਜ਼ਾਹਰੇ ਵੱਲੋਂ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ। ਤੇ ਇਹਨਾਂ ਵਿੱਚੋਂ 6 ਸਿੱਖ ਨੌਜਵਾਨ ਅੱਜ ਵੀ ਪੰਜਾਬ ਦੀ ਧਰਤੀ ਤੇ ਮੌਜੂਦ ਨੇ ਤੇ 12-12 ਸਾਲਾਂ ਦੀਆਂ ਲੰਮੀਆਂ ਸਜ਼ਾਵਾਂ ਅਥਾਹ ਤਸ਼ੱਦਦ ਤੋਂ ਬਾਅਦ ਅੱਜ ਆਪਣੇ ਪਰਿਵਾਰਾਂ ਵਿੱਚ ਵਿਚਰ ਰਹੇ ਹਨ।